ਭਲਿਓ ਲੋਕੋ, ਜੇਕਰ ਤੁਹਾਡੇ ਅੰਦਰ ਕਿਤੇ ਉਹਨਾਂ ਸਾਹਿਬਜ਼ਾਦਿਆਂ ਦੇ ਪ੍ਰਤੀ ਵਫਾਦਾਰੀ ਨਾਲ ਕਿਤੇ ਪਿਆਰ ਉਮੜ ਆਏ, ਅੰਦਰ ਮੰਨ ਲਵੇ ਕਿ ਅੱਜ ਉਹਨਾਂ ਦੀ ਬਦੌਲਤ ਆ ਸਿਰ ਤੇ ਤਾਜ ਹੈ, ਤੇ ਇੱਕ ਵਾਰੀ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਜ਼ਰੂਰ ਲੈ ਕੇ ਜਾਇਆ। ਇਸ ਨਾਲ ਸਮਾਗਮਾਂ ਦਾ ਫਿਰ ਤਾਂ ਕੋਈ ਲਾਹਾ ਹੈ, ਕਿਉਂਕਿ ਜਿਹੜੀ ਉਸ ਧਰਤੀ ਤੇ ਜਾ ਕੇ ਵਾਈਬ੍ਰੇਸ਼ਨ ਜਾਂ ਜਿਹੜੀ ਵੇਵਸ ਉੱਥੇ ਜਾ ਕੇ ਪ੍ਰਾਪਤ ਹੋਣੀਆਂ ਨੇ ਸਾਧ ਸੰਗਤ, ਇਹ ਇਸ ਤਰ੍ਹਾਂ ਦੀ ਬਾਤ ਹੈ ਜਿਵੇਂ ਇੱਕ ਗਮਲੇ ਦੇ ਅੰਦਰ ਫੁੱਲ ਹੈ, ਉਹ ਕਾਗਜ਼ ਦਾ ਬਣਿਆ ਹੋਇਆ ਹੈ, ਉਹ ਠੀਕ ਹੈ ਦਿਸਣ ਨੂੰ ਸੁੰਦਰਤਾ ਸੁਹੱਪਣਤਾ ਦਾ ਪ੍ਰਤੀਕ ਨਜ਼ਰ ਆਏਗਾ, ਪਰ ਜਿਹੜਾ ਇੱਕ ਕਮਲ ਦਾ ਫੁੱਲ ਜੜ ਤੋਂ ਲੱਗਾ ਹੋਇਆ ਹੈ, ਜੇਕਰ ਉਹ ਗਮਲੇ ਦੇ ਵਿੱਚ ਹੈ, ਉਹਦੀ ਨੁਖਾਰ, ਉਹਦੀ ਜਿਹੜੀ ਸੁੰਦਰਤਾ ਤੇ ਉਹਦੀ ਸੁਗੰਧੀ, ਉਹਦੀ ਸੁਹੱਪਣਤਾ ਵਿੱਚ ਦਿਨ ਰਾਤ ਦਾ ਫਰਕ ਹੈ। ਮੇਰੀ ਅਰਜ਼ੋਈ ਹੈ ਸਾਧ ਸੰਗਤ, ਜ਼ਰੂਰ ਜੇਕਰ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ ਉਹਨਾਂ ਦੇ ਵੱਡੇ ਭਾਗ, ਜੇਕਰ ਅਜੇ ਤੱਕ ਜਾ ਕੇ ਉਹਨਾਂ ਮਹਾਨ ਧਰਤੀਆਂ ਨੂੰ ਜੇਕਰ ਸਿਰ ਨਹੀਂ ਨਾ ਝੁਕਾਇਆ, ਜ਼ਰੂਰ ਯਤਨ ਕਰਿਆ ਜੇ, ਬੱਚਿਆਂ ਨੂੰ ਲੈ ਕੇ ਜਾਇਆ ਜੇ।